ਨਾ ਕੋਈ ਆਪ ਜੀ ਦੇ ਨਾਲ ਉਸ ਸਮੇਂ ਸਿੰਘ ਹੈ, ਨਾ ਕੋਈ ਸੇਵਾਦਾਰ ਹੈ ਤੇ ਨਾ ਕੋਈ ਆਪ ਜੀ ਤੇ ਚੌਰ ਸਦਾ ਚਲਾਉਣ ਵਾਲਾ। ਤਾਂ ਸਾਧ ਸੰਗਤ ਜੀ, ਉਹ ਅੱਠ ਪੋਹ ਦੀ ਰਾਤ ਸਤਿਗੁਰੂ ਮਹਾਰਾਜ ਹੌਲੀ ਹੌਲੀ ਤੁਰੇ ਜਾ ਰਹੇ ਹਨ। ਆਪ ਜੀ ਦੇ ਚਰਨਾਂ ਦੇ ਵਿੱਚ ਜੋੜਾ ਨਹੀਂ ਪਾਇਆ, ਆਪ ਜੀ ਦੇ ਚਰਨ ਵੀ ਨੰਗੇ ਹਨ। ਉਹਨਾਂ ਚਰਨਾਂ ਦੇ ਵਿੱਚ ਕੰਡੇ ਵੀ ਲੱਗੇ ਨੇ। ਆਪ ਜੀ ਦੇ ਉੱਪਰ ਸਰਦੀ ਦਾ ਮੌਸਮ ਹੁੰਦਿਆਂ ਹੋਇਆਂ ਵੀ ਕੋਈ ਬਹੁਤਾ ਗਰਮ ਕੱਪੜਾ ਨਹੀਂ ਪਾਇਆ, ਉਹੀ ਵਸਤਰ ਪਾਏ ਨੇ ਜਿਹੜੇ ਪਾਏ ਨੇ। ਇਤਿਹਾਸਕਾਰ ਕਹਿੰਦੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਰਹੇ ਆ ਨਾ, ਰਾਤ ਦਾ ਸਮਾਂ ਸੀ ਤੇ ਦੋ ਗੁੱਜਰਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ। ਤਾਂ ਆਪ ਜੀ ਨੂੰ ਪਤਾ ਹੈ ਇਹ ਜਿਹੜੇ ਇਲਾਕੇ ਨੇ, ਪਹਿਲਾਂ ਵੀ ਗੁਰੂ ਸਾਹਿਬ ਇਹਨਾਂ ਇਲਾਕਿਆਂ 'ਚ ਵਿਚਰਦੇ ਤੇ ਕਦੇ-ਕਦੇ ਜਦੋਂ ਇਹ ਕਿਸੇ ਸੰਗਤਾਂ ਦੇ ਤਾਈਂ ਕੋਈ ਝਗੜਾ ਕਰਦੇ, ਆਉਂਦੇ ਜਾਂਦੇ ਰੋਕਦੇ, ਤਾਂ ਉਦੋਂ ਸਿੰਘ ਫਿਰ ਇਹਨਾਂ ਨੂੰ ਆਪਣੇ ਤਰੀਕੇ ਨਾਲ ਸਮਝਾ ਜਾਂਦੇ ਸੀ। ਇਹਨਾਂ ਗੁਜਰਾਂ ਨੇ ਦੇਖਿਆ ਕਿ ਕੋਈ ਆ ਰਿਹਾ ਹੈ, ਤੇ ਜਦੋਂ ਸਤਿਗੁਰੂ ਮਹਾਰਾਜ ਨੇੜੇ ਆਏ ਨਾ, ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਛਾਣ ਲਿਆ। ਪਛਾਣ ਕੇ ਇਹ ਗੁਜਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ, ਸਾਨੂੰ ਏਦਾਂ ਜਾਪਦਾ ਹੈ ਜਿਵੇਂ ਕਿ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਆ ਕਿ ਜਿਵੇਂ ਤੁਸੀਂ ਪਛਾਣਿਆ ਹੈ, ਬਿਲਕੁਲ ਸਹੀ ਪਛਾਣਿਆ, ਮੇਰਾ ਨਾਮ ਹੀ ਗੁਰੂ ਗੋਬਿੰਦ ਸਿੰਘ ਹੈ। ਉਹ ਫਿਰ ਉਸ ਸਮੇਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਾ ਉਹਨਾਂ ਦੇ ਮਨ ਚ ਆਇਆ ਵੀ ਹੁਣ ਆਪਾਂ ਇਹਨਾਂ ਨੂੰ ਗ੍ਰਿਫਤਾਰ ਕਰਾ ਦਈਏ। ਕਹਿਣ ਲੱਗੇ ਵੀ ਜੇ ਤੁਹਾਡਾ ਮੁਗਲਾਂ ਨੂੰ ਪਤਾ ਲੱਗ ਗਿਆ ਨਾ, ਤੇ ਫਿਰ ਉਹ ਮੁਗਲ ਤੁਹਾਨੂੰ ਗ੍ਰਿਫਤਾਰ ਕਰ ਲੈਣਗੇ, ਅਸੀਂ ਜਾ ਕੇ ਦੱਸ ਦਿਆਂਗੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਮੇਂ ਉਹਨਾਂ ਨਾਲ ਬਚਨ ਕਰਦੇ ਆ ਵੀ ਤੁਹਾਨੂੰ ਕੀ ਪ੍ਰਾਪਤ ਹੋਵੇਗਾ? ਉਹ ਕਹਿਣ ਲੱਗੇ, ਸਾਨੂੰ ਇਨਾਮ ਪ੍ਰਾਪਤ ਹੋਏਗਾ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੋਇਆ, ਤੁਸੀਂ ਤੇ ਇਨਾਮ ਲੈਣਾ ਹੈ, ਇਨਾਮ ਤੁਸੀਂ ਸਾਡੇ ਤੋਂ ਲੈ ਲਓ। ਉਸ ਸਮੇਂ ਦਾ ਜ਼ਿਕਰ ਆਉਂਦਾ ਹੈ, ਮਹਾਰਾਜ ਕੋਲ ਇੱਕ ਬਹੁਤ ਮਹਿੰਗਾ ਖੰਜਰ ਸੀ। ਮਹਾਰਾਜ ਦਾ ਬਚਨ ਹੋਇਆ, ਇਹ ਬੜਾ ਮਹਿੰਗਾ ਸ਼ਸਤਰ ਹੈ, ਇਹ ਤੁਸੀਂ ਰੱਖ ਸਕਦੇ ਹੋ। ਇੱਕ ਬਹੁਤ ਮਹਿੰਗੀ ਮਾਲਾ ਦਾ ਵੀ ਜ਼ਿਕਰ ਆਉਂਦਾ ਹੈ, ਬੜੀ ਮਹਿੰਗੀ ਮਾਲਾ ਸੀ ਗੁਰੂ ਸਾਹਿਬ ਦੀ, ਵੀ ਇਹ ਤੁਸੀਂ ਮਾਲਾ ਰੱਖ ਲਓ, ਤੁਸੀਂ ਆਪਣੇ ਘਰ ਜਾਓ, ਇਨਾਮ ਸਾਥੋਂ ਲੈ ਲਓ। ਇਤਿਹਾਸਕਾਰ ਕਹਿੰਦੇ ਨੇ ਕਿ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਉਹ ਵਸਤੂਆਂ ਵੀ ਲੈ ਲਈਆਂ। ਤੇ ਜਦੋਂ ਥੋੜਾ ਜਿਹਾ ਦੂਰ ਗਏ ਨਾ, ਤੇ ਗੁਰੂ ਸਾਹਿਬ ਥੋੜਾ ਅੱਗੇ ਲੰਘੇ, ਦੁਬਾਰੇ ਫਿਰ ਮੁੜ ਆਏ। ਦੁਬਾਰੇ ਮੁੜ ਕੇ ਜਦੋਂ ਆਏ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਲੱਗੇ ਵੀ ਅਸੀਂ ਤਾਂ ਜੀ ਇਨਾਮ ਹੋਰ ਲੈਣਾ। ਮਨ ਚ ਆ ਗਿਆ ਲੋਭ, ਆ ਗਿਆ ਲਾਲਚ ਆ ਗਿਆ, ਆਪਣੇ ਲੋਭ ਕੋ ਕੀਨੋ ਮੀਤ, ਆਪਣੇ ਲੋਭ ਨੂੰ ਮਿੱਤਰ ਬਣਾਇਆ ਹੋਇਆ ਉਹਨਾਂ ਨੇ। ਤੇ ਮਨ ਚ ਲੋਭ ਕਰਕੇ ਕਹਿਣ ਲੱਗੇ, ਕਹਿੰਦੇ ਵੀ ਇਹ ਤਾਂ ਥੋੜਾ ਹੈ ਜੀ, ਹੁਣ ਜਿਹੜਾ ਸਤਿਗੁਰੂ ਮਹਾਰਾਜ ਦਾ ਸ਼ਸਤਰ ਹੈ ਮਾਲਾ, ਉਹ ਬੜਾ ਮਹਿੰਗਾ ਸੀ, ਅੱਜ ਕੱਲ ਦੇ ਸਮੇਂ ਅਨੁਸਾਰ ਲੱਖਾਂ ਦਾ ਸੀ। ਤੇ ਫਿਰ ਜਦੋਂ ਸਤਿਗੁਰੂ ਮਹਾਰਾਜ ਹੱਥ ਉਹਨੂੰ ਲੱਗ ਗਏ, ਉਹਨਾਂ ਮੂਰਖਾਂ ਨੂੰ ਸਮਝ ਨਹੀਂ ਆਈ, ਉਹ ਤਾਂ ਅਮੁੱਲ ਦਾਤ ਸੀ ਗੁਰੂ ਸਾਹਿਬ ਦੀ। ਜੇ ਸੰਭਾਲ ਕੇ ਵੀ ਰੱਖ ਲੈਂਦੇ ਨਾ ਮਹਾਰਾਜ ਦੀਆਂ ਵਸਤੂਆਂ, ਤੇ ਉਹਨਾਂ ਦੀਆਂ ਜਿਹੜੀਆਂ ਪੀੜ੍ਹੀਆਂ ਨੇ, ਸਿੱਖ ਪੰਥ ਨੇ ਉਹਨਾਂ ਦੀਆਂ ਪੀੜ੍ਹੀਆਂ 'ਚ ਵੀ ਧੰਨ ਮੁੱਕਣ ਨਹੀਂ ਸੀ ਦੇਣਾ। ਪਰ ਸਾਧ ਸੰਗਤ ਜੀ, ਉਹਨਾਂ ਦੇ ਅੰਦਰ ਮਨ 'ਚ ਆ ਗਿਆ ਵੀ ਲੋਭ, ਵੀ ਇਹ ਤਾਂ ਥੋੜਾ, ਤੇ ਜਿਹੜੇ ਸਰਕਾਰ ਭਾਲਦੀ ਫਿਰਦੀ ਹੈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਅਸੀਂ ਜਾ ਕੇ ਜੇ ਸ਼ਿਕਾਇਤ ਕਰਤੀ ਤੇ ਆਪਾਂ ਇਦੋਂ ਦੁੱਗਣਾ ਚੌਗਣਾ ਧੰਨ ਲਵਾਂਗੇ। ਤੇ ਇਸ ਲਾਲਚ ਦੇ ਵਿੱਚ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੇਖਿਆ ਵੀ ਹੁਣ ਸਿੰਘ ਨਾਲ ਕੋਈ ਨਹੀਂ, ਇਕੱਲੇ ਨੇ। ਤਾਂ ਸਾਧ ਸੰਗਤ ਜੀ, ਉਹਨਾਂ ਦੇ ਮਨ ਚ ਆਇਆ ਵੀ ਕਿਉਂ ਨਾ ਆਪਾਂ ਗੁਰੂ ਸਾਹਿਬ ਨੂੰ, ਆਪਾਂ ਦੋ ਆ ਤੇ ਆਪਾਂ ਇਹਨਾਂ ਨੂੰ ਫੜ ਕੇ ਲੈ ਕੇ ਜਾਈਏ। ਮਹਾਰਾਜ ਨੂੰ ਕਹਿਣ ਲੱਗੇ ਵੀ ਅਸੀਂ ਤਾਂ ਜੀ ਤੁਹਾਡੀ ਸ਼ਿਕਾਇਤ ਕਰਾਂਗੇ, ਸਾਡੇ ਨਾਲ ਚੱਲੋ ਤੇ ਅਸੀਂ ਤਾਂ ਉੱਥੋਂ ਬਾਦਸ਼ਾਹ ਤੋਂ ਇਨਾਮ ਲਵਾਂਗੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਹੋਇਆ, ਭਾਈ ਤੁਹਾਨੂੰ ਇਨਾਮ ਮਿਲ ਗਿਆ, ਹੁਣ ਤੁਸੀਂ ਜਾਓ। ਕਹਿੰਦੇ ਜੀ ਨਹੀਂ ਜਾਣਾ, ਅਸੀਂ ਤਾਂ ਤੁਹਾਨੂੰ ਲੈ ਕੇ ਜਾਵਾਂਗੇ।
ਤੇ ਤੁਹਾਨੂੰ ਪਤਾ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਦੇ ਵਿੱਚ ਹੁੰਦੇ ਆ ਨਾ, ਨਿਮਰਤਾ 'ਚ, ਜਦੋਂ ਪਿਆਰ 'ਚ ਆਏ ਤੇ ਪੰਥ ਵਾਸਤੇ ਸਰਵੰਸ ਕੁਰਬਾਨ ਕਰਤਾ, ਤੇ ਸਿੰਘਾਂ ਦੀਆਂ ਉਪਮਾ ਕਰਦੇ ਆ, ਸਿੰਘਾਂ ਦੀਆਂ ਵਡਿਆਈਆਂ ਕਰਦੇ ਆ। ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਇੱਕ ਸ਼ਬਦ ਜਿਹੜੇ ਆਉਂਦੇ ਆ ਨਾ ਵੀ ਇਹਨਾਂ ਸਿੱਖਾਂ ਦੀ ਤੁਸੀਂ ਸੇਵਾ ਕਰੋ, ਇਹਨਾਂ ਸਿੱਖਾਂ ਦਾ ਸਤਿਕਾਰ ਕਰੋ, ਇਹਨਾਂ ਦੀ ਸੇਵਾ ਕਰਨੀ ਹੈ ਤੁਸੀਂ। ਮਹਾਰਾਜ ਨੇ ਬੜੀ ਉਪਮਾ ਲਿਖੀ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰਾ ਰੂਪ ਹੈ, ਇਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ, ਪੰਥ ਨੇ ਬਹੁਤ ਸਾਡਾ ਸਾਥ ਨਿਭਾਇਆ। ਤੇ ਫਿਰ ਜਦੋਂ ਕੋਈ ਸਾਧ ਸੰਗਤ, ਉਹਨਾਂ ਦੇ ਮਨ 'ਚ ਤਾਂ ਇਹੀ ਸੀ ਵੀ ਗੁਰੂ ਸਾਹਿਬ ਡਰ ਜਾਣਗੇ, ਪਰ ਸਾਧ ਸੰਗਤ ਜੀ ਇਹ ਨਹੀਂ ਪਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਤਾਂ ਈਸ਼ਵਰ ਰੂਪ ਹੈ, ਇਹ ਪਰਮਾਤਮਾ, ਇਹ ਕਿੱਥੋਂ ਡਰਨ ਵਾਲੇ ਨੇ? ਇਹ ਤਾਂ ਇੱਕ ਇੱਕ ਸਿੰਘ ਨੂੰ ਸਵਾ ਸਵਾ ਲੱਖ ਫੌਜ ਨਾਲ ਲੜਾ ਸਕਦੇ ਆ। ਤੇ ਇਹ ਆਪ ਗੁਰੂ ਸਾਹਿਬ ਰਥੀ ਅਤ ਰਤੀ ਮਹਾਰਥੀ, ਅਗਾਹਾਂ ਦੀ ਅਗਾਹਾਂ ਗੱਲ ਹੈ, ਪਰ ਭੋਲੇ ਨੇ, ਬੇਸਮਝ ਹਨ, ਮਤ ਨਹੀਂ ਗੁਰੂ ਸਾਹਿਬ ਦਾ ਪਤਾ ਹੀ ਨਹੀਂ ਵੀ ਗੁਰੂ ਮਹਾਰਾਜ ਕਿੱਡੀ ਵੱਡੀ ਸਮਰੱਥਾ ਦੇ ਮਾਲਕ ਹੈ, ਵੀ ਇਹ ਸਰੀਰ ਨਹੀਂ ਹੈ, ਇਹ ਤੇ ਗੁਰੂ ਦੀ ਕਲਾ ਵਰਤ ਰਹੀ ਹੈ। ਇਹ ਤਾਂ ਉਹਨਾਂ ਨੇ ਸਿਖਾਉਣਾ ਸੀ। ਤੇ ਇਹ ਭਾਈ ਨਾ ਹਟੇ, ਇਹ ਕਹਿੰਦੇ ਜੀ ਅਸੀਂ ਤਾਂ ਤੁਹਾਨੂੰ ਲੈ ਕੇ ਜਾਵਾਂਗੇ। ਫਿਰ ਕੀ ਸੀ, ਸਤਿਗੁਰੂ ਮਹਾਰਾਜ ਕੋਲ, ਤੁਸੀਂ ਇਤਿਹਾਸ ਪੜ੍ਹਦੇ ਹੋ ਨਾ, ਜਦੋਂ ਮਹਾਰਾਜ ਮਾਛੀ ਵਾਲੇ 'ਚ ਟਿੰਡ ਦਾ ਸਰ੍ਹਾਣਾ ਲਾ ਕੇ ਪਏ ਨੇ ਨਾ, ਉੱਥੇ ਨਾਲ ਸ੍ਰੀ ਸਾਹਿਬ ਵੀ ਮਹਾਰਾਜ ਦੇ ਕੋਲ ਹੈ, ਤੇ ਸ੍ਰੀ ਸਾਹਿਬ ਉਹ ਮਿਆਨ ਦੇ ਵਿੱਚੋਂ ਨਹੀਂ, ਬਾਹਰ ਹੈ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮਿਆਨ ਚੋਂ ਤਲਵਾਰ ਕੱਢੀ, ਦੋਵਾਂ ਦਾ ਥਾਏਂ ਉਧਾਰ ਕਰਤਾ। ਭਾਵੇਂ ਉਹਨਾਂ ਨੇ ਮੁਕਾਬਲਾ ਕਰਨਾ ਚਾਹਿਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ ਮੁਕਾਬਲਾ ਕੌਣ ਕਰੂ, ਜਿਹਦਾ ਮੁਕਾਬਲਾ ਦਸ ਲੱਖ, ਪੰਦਰਾਂ ਲੱਖ, ਵੀਹ ਲੱਖ ਇੱਕ ਮੁਲਕ ਦੇ ਬਾਦਸ਼ਾਹ ਦੀ ਫੌਜ ਨਹੀਂ ਕਰ ਸਕੀ। ਭਾਵੇਂ ਵੀ ਹੁਣ ਤੁਸੀਂ ਦੋ ਆ ਗਏ ਜਿਹੜੇ ਤਕੜੇ ਗੁੱਜਰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਕਾਬਲਾ ਕਰੋਗੇ, ਉਹ ਐਡੇ ਐਡੇ ਤਾਂ ਕਰ ਨਹੀਂ ਸਕੇ, ਤੁਸੀਂ ਜ਼ਰੂਰ ਕਰੋਗੇ। ਤੇ ਫਿਰ ਕਰਨਾ ਕੀ ਸੀ? ਦੋਵਾਂ ਨੂੰ ਥਾਏਂ ਚਿੱਤ ਕਰ ਦਿੱਤਾ, ਥਾਏਂ ਡਿੱਗ ਪਏ ਦੋਵੇਂ। ਉੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਜੰਡ ਸਾਹਿਬ।
ਤੇ ਇੱਥੋਂ ਫਿਰ ਗੁਰੂ ਸਾਹਿਬ ਜਾਂਦੇ ਨੇ ਬਹਿਲੋਲਪੁਰ। ਤਾਂ ਉਧਰੋਂ ਸਮਾਂ ਹੋ ਗਿਆ ਸਾਧ ਸੰਗਤ ਤਿੰਨ ਕੁ ਵਜੇ ਦਾ ਸਮਾਂ ਹੋ ਗਿਆ। ਤੇ ਜਦੋਂ ਬਹਿਲੋਲਪੁਰ ਜਾਂਦੇ ਆ ਨਾ ਮਹਾਰਾਜ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਸਿੱਖ ਸੀ ਭਾਈ ਪੂਰਨ ਮਸੰਦ, ਮਸੰਦ ਸੀ ਉਹ। ਦੇਖੋ ਫਿਰ ਹੁਣ ਆਪਾਂ ਗੱਲ ਕਰਾਂਗੇ ਉਹਨਾਂ ਸਿੱਖਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਭਾਈ, ਜਿਨ੍ਹਾਂ ਨੇ ਤਨ ਮਨ ਧਨ ਸਾਰਾ ਗੁਰੂ ਨੂੰ ਸੌਂਪਦਾ ਇੱਕ ਹੁਕਮ ਮੰਨਿਆ, ਗੁਰੂ ਸਾਹਿਬ ਦਾ ਬਚਨ ਹੋਇਆ, ਅਬ ਤਉ ਜਰੇ ਮਰੇ ਸਿੱਧ ਪਾਈਐ ਲੀਨੋ ਹਾਥ ਸੰਧੌਰਾ। ਵੀ ਹੁਣ ਤਾਂ ਸ਼ਹੀਦ ਹੋਣਾ ਪਏਗਾ। ਪ੍ਰਵਾਨ ਕੀਤਾ। ਇੱਕ ਵਾਰੀ ਨਹੀਂ ਕਿਸੇ ਨੇ ਆਖਿਆ ਮਹਾਰਾਜ ਮੈਂ ਤਾਂ ਨਹੀਂ ਸ਼ਹੀਦ ਹੁੰਦਾ, ਮਹਾਰਾਜ ਮੈਂ ਤਾਂ ਨਹੀਂ ਹੁੰਦਾ। ਮਹਾਰਾਜ ਹੁਕਮ ਕਰਦੇ ਜਿਵੇਂ ਪਰਵਾਨੇ ਸਾਧ ਸੰਗਤ ਜੀ ਅੱਗ ਦੀ ਪਰਵਾਹ ਨਹੀਂ ਨਾ ਕਰਦੇ, ਲਾਟ ਦੀ ਪਰਵਾਹ ਨਹੀਂ ਕਰਦੇ, ਜਾ ਸੜਦੇ ਨੇ। ਸਿਰਫ ਇੰਨਾ ਹੀ ਗੁਣ ਲਿਆ ਵੀ ਉਹ ਪਰਵਾਨੇ ਲਾਟ ਤੋਂ ਕੁਰਬਾਨ ਹੋ ਜਾਂਦੇ ਹਨ। ਤੇ ਸਾਧ ਸੰਗਤ ਜੀ ਸਿੰਘ ਆਪਣੇ ਆਪ ਨੂੰ ਪੰਥ ਤੋਂ ਕੁਰਬਾਨ ਕਰਦੇ ਆ। ਤੇ ਉਹੋ ਜਿਹੇ ਵੀ ਹੈਗੇ ਨੇ ਜਿਹੜੇ ਜਿਨ੍ਹਾਂ ਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਮਿਹਰ ਕੀਤੀ ਹੈ, ਤੇ ਅਕਿਰਤ ਘਣ ਵੀ ਹੈਗੇ ਨੇ, ਫਿਰ ਉਹਨਾਂ ਦਾ ਵੀ ਆਪਾਂ ਜ਼ਿਕਰ ਜ਼ਰੂਰ ਕਰਾਂਗੇ। ਉਹ ਸਾਧ ਸੰਗਤ ਪੂਰਨ ਮਸੰਦ, ਇਹ ਉਹ ਪੂਰਨ ਮਸੰਦ ਹੈ ਕਿ ਜਿਹੜਾ ਆਨੰਦਪੁਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਜਾਂਦਾ ਹੁੰਦਾ ਸੀ, ਸੰਗਤਾਂ ਤੋਂ ਮਾਇਆ ਇਕੱਤਰ ਕਰਕੇ ਗੁਰੂ ਸਾਹਿਬ ਨੂੰ ਦਿੰਦਾ ਹੁੰਦਾ ਸੀ ਤੇ ਇਹ ਬੇਨਤੀਆਂ ਕਰਦਾ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾ ਕੇ। ਬੜੀਆਂ ਇਹਨੇ ਬੇਨਤੀਆਂ ਕਰਨੀਆਂ, ਮਹਾਰਾਜ ਕਦੇ ਦਾਸ ਨੂੰ ਸੇਵਾ ਬਖਸ਼ੋ, ਕਦੇ ਮੈਨੂੰ ਸੇਵਾ ਬਖਸ਼ੋ, ਕਦੇ ਮੇਰੇ ਘਰ ਚਰਨ ਪਾ ਦਿਓ, ਮੈਂ ਤੁਹਾਡੀ ਬੜੀ ਸੇਵਾ ਕਰਾਂਗਾ। ਇਹਨੇ ਬੜੀਆਂ ਬੇਨਤੀਆਂ ਕਰਨੀਆਂ, ਬੜੀਆਂ ਅਰਦਾਸਾਂ ਕਰਨੀਆਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕਰਨਾ, ਭਾਈ ਪੂਰਨ ਮਸੰਦ ਜਦੋਂ ਕਦੇ ਸਮਾਂ ਆਇਆ ਤੇ ਤੇਰੇ ਘਰ ਚਰਨ ਪਾਵਾਂਗੇ, ਸਮਾਂ ਬਣਿਆ ਤੇ ਚਰਨ ਪਾਵਾਂਗੇ, ਤੈਨੂੰ ਸੇਵਾ ਦੇਵਾਂਗੇ। ਤਾਂ ਸਾਧ ਸੰਗਤ ਜੀ ਜਦੋਂ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ ਨਾ, ਘਰ ਵਸਦਾ ਹੁੰਦਾ, ਚੜ੍ਹਦੀ ਕਲਾ ਹੁੰਦੀ, ਉਦੋਂ ਸਾਰੇ ਹੀ ਆਉਂਦੇ ਨੇ, ਉਦੋਂ ਤਾਂ ਫਿਰ ਸਾਰੇ ਹੀ ਆਉਂਦੇ ਨੇ ਨਾ। ਤੇ ਜਦੋਂ ਵਿਪਤਾ ਪੈਂਦੀ ਆ ਪਤਾ ਉਦੋਂ ਲੱਗਦਾ ਹੈ ਵੀ ਕਿਹੜੇ ਕਿਹੜੇ ਤਾਂ ਖੜਦੇ ਆ ਤੇ ਕਿਹੜੇ ਕਿਹੜੇ ਭੱਜਦੇ ਆ, ਉਹੋ ਜਿਹੇ ਸਮੇਂ 'ਚ ਪਤਾ ਲੱਗਦਾ। ਤੇ ਉਸ ਟਾਈਮ ਕਹਿੰਦੇ ਨੇ ਇੱਕ ਬ੍ਰਾਹਮਣ ਇਸ਼ਨਾਨ ਕਰਨ ਜਾ ਰਿਹਾ ਸੀ। ਗੁਰੂ ਮਹਾਰਾਜ ਪੁੱਛਦੇ ਨੇ, ਭਾਈ ਪੂਰਨ ਮਸੰਦ ਦਾ ਘਰ ਕਿੱਥੇ ਜੇ ਆ? ਉਹ ਇੱਥੇ ਰਹਿੰਦਾ। ਉਹ ਆਖਣ ਲੱਗਿਆ, ਕਹਿਣ ਲੱਗੇ ਕਿਸ ਪੂਰਨ ਮਸੰਦ ਦੀ ਗੱਲ ਕਰਦੇ ਹੋ? ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹੈ। ਉਹ ਕਹਿੰਦੇ ਜੀ ਹਾਂ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਨੇ ਪਰ ਦੱਸ ਨਹੀਂ ਰਹੇ, ਹਾਂ ਵੀ ਉਸੇ ਕੋਲ ਹੀ ਜਾਣਾ। ਉਹ ਕਹਿਣ ਲੱਗਿਆ ਵੀ ਮੈਂ ਤੁਹਾਨੂੰ ਉਹਦੇ ਘਰ ਤੱਕ ਛੱਡਿਆ। ਉਹ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਲੈ ਕੇ ਉਹਦੇ ਘਰ ਤੱਕ ਜਾਂਦਾ ਹੈ। ਦਰਵਾਜ਼ਾ ਖਟਖਟਾਇਆ ਜਾਂਦਾ ਹੈ। ਭਾਈ ਜਿਉਣਾ ਉਹਦਾ ਸੇਵਾਦਾਰ ਸੀ, ਉਹ ਦਰਵਾਜ਼ਾ ਖੋਲਦਾ ਹੈ। ਤੇ ਜਦੋਂ ਸਾਧ ਸੰਗਤ ਦਰਵਾਜ਼ਾ ਖੋਲ੍ਹਿਆ ਤੇ ਪੁੱਛਦਾ ਵੀ ਕੌਣ ਹੈ? ਉਹ ਬ੍ਰਾਹਮਣ ਅੱਗੇ ਹੋ ਕੇ ਕਹਿਣ ਲੱਗਿਆ ਵੀ ਇਹ ਕੋਈ ਤੁਹਾਡੇ ਮਾਲਕ ਨੂੰ ਮਿਲਣ ਵਾਸਤੇ ਆਇਆ, ਇਹ ਨਹੀਂ ਪਤਾ ਵੀ ਇਹ ਮਾਲਕਾਂ ਦਾ ਮਾਲਕ ਹੈ। ਉਹ ਕਹਿੰਦਾ ਤੁਹਾਡੇ ਮਾਲਕ ਨੂੰ ਮਿਲਣ ਵਾਸਤੇ ਆਇਆ, ਸਮਾਂ ਤੇ ਰਾਤ ਦਾ ਹੀ ਆ, ਪਰ ਤੁਸੀਂ ਇਹਨੂੰ ਉਹਨਾਂ ਦੇ ਨਾਲ ਮਿਲਾ ਦਿਓ ਤੇ ਮੈਂ ਇਸ਼ਨਾਨ ਕਰਨ ਵਾਸਤੇ ਜਾਂਦਾ। ਭਾਈ ਜਿਉਣਾ ਜੀ ਨੇ ਪੁੱਛਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੀ ਕੀ ਕੰਮ ਹੈ ਜੀ ਤੁਹਾਨੂੰ? ਹੁਣ ਪਛਾਣ ਉਹਨੂੰ ਵੀ ਨਹੀਂ ਆਈ, ਪਰਖ ਉਹਨੂੰ ਵੀ ਨਹੀਂ ਆਈ, ਕਿਉਂਕਿ ਨਾ ਸਤਿਗੁਰੂ ਮਹਾਰਾਜ ਦੇ ਕੋਲ ਉਸ ਸਮੇਂ ਕਲਗੀ ਤੋੜਾ, ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਥੱਲੇ ਘੋੜਾ, ਨਾ ਉਹਨਾਂ ਦੇ ਚਰਨਾਂ ਦੇ ਵਿੱਚ ਜੋੜਾ। ਤਾਂ ਸਾਧ ਸੰਗਤ ਨੇ ਆਖਿਆ ਵੀ ਸਾਰੇ ਦੇਖੇ ਨੰਗੇ ਚਰਨ, ਜਿਹੜਾ ਪੁਸ਼ਾਕਾ ਸਾਹਿਬ ਆ ਗੁਰੂ ਸਾਹਿਬ ਦਾ, ਉਹ ਥੋੜਾ ਥੋੜਾ ਤੁਹਾਨੂੰ ਪਤਾ ਵੀ ਜੰਗ ਕਰਨੇ ਆਸਾਨ ਨਹੀਂ ਹੁੰਦੇ, ਜ਼ਖਮ ਆਪਣੇ ਵੀ ਬਹੁਤ ਹੋਏ ਮਹਾਰਾਜ ਦੇ। ਕਿਤੇ ਕੋਈ ਥੋੜਾ ਤੀਰ ਲੱਗਿਆ, ਥੋੜੀ ਤਲਵਾਰ ਲੱਗੀ, ਬਸਤਰ ਥੋੜਾ ਬਿਰਧ ਹੋ ਗਿਆ, ਫਟ ਜਾਂਦੇ ਨੇ ਬਸਤਰ। ਦੇਖਿਆ ਵੀ ਪਤਾ ਨਹੀਂ ਕੌਣ ਹੈ। ਉਹਨੇ ਜਾ ਕੇ ਪੂਰਨ ਮਸੰਦ ਨੂੰ ਕਿਹਾ ਵੀ ਤੈਨੂੰ ਕੋਈ ਮਿਲਣ ਵਾਸਤੇ ਆਇਆ। ਪਹਿਲੇ ਤੇ ਉਹਨੇ ਦਰਵਾਜ਼ਾ ਨਹੀਂ ਖੋਲ੍ਹਿਆ, ਫਿਰ ਜਦੋਂ ਬਹੁਤਾ ਖੜਕਾ ਕੀਤਾ ਖੋਲ੍ਹਿਆ, ਕਹਿੰਦਾ ਕੌਣ ਹੈ? ਉਹ ਕਹਿਣ ਲੱਗਿਆ ਜੀ ਮੈਂ ਆ ਸੇਵਾਦਾਰ ਤੁਹਾਡਾ ਤੇ ਤੁਹਾਨੂੰ ਕੋਈ ਮਿਲਣ ਆਇਆ ਵਾ। ਉਹ ਕਹਿਣ ਲੱਗਾ ਜਾ ਉਹਨਾਂ ਨੂੰ ਕਹਿ ਦੇ ਸਵੇਰੇ ਮਿਲ ਲਿਓ, ਹੁਣ ਨਹੀਂ ਮਿਲਦਾ ਮੈਂ।
ਇੰਨਾ ਕਰਦੇ ਕਰਦੇ ਆ ਟਾਈਮ ਵੀਹ ਪੱਚੀ ਮਿੰਟ ਹੋ ਗਏ, ਸਾਢੇ ਤਿੰਨ ਦਾ ਸਮਾਂ ਹੋ ਗਿਆ। ਤੇ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਕਹਿਣ ਲੱਗਿਆ ਕਿ ਉਹ ਕਹਿੰਦਾ ਜੀ ਸਵੇਰੇ ਮਿਲੂੰਗਾ, ਹੁਣ ਤਾਂ ਮੈਂ ਆਰਾਮ ਕਰਦਾ, ਸੁੱਤਾ ਪਿਆ। ਤੇ ਮਹਾਰਾਜ ਨੇ ਬਚਨ ਕੀਤਾ ਵੀ ਉਹ ਸੁੱਤਾ ਪਿਆ? ਕਹਿੰਦੇ ਜੀ ਹਾਂ। ਕਹਿੰਦੇ ਉਹ ਤਾਂ ਮਸੰਦ ਸੀ, ਪੂਰਨ ਮਸੰਦ, ਤੇ ਉਹ ਤਾਂ ਜ਼ਿੰਮੇਵਾਰੀ ਲਾਈ ਸੀ ਵੀ ਤੂੰ ਪ੍ਰਚਾਰ ਕਰਨਾ ਹੈ, ਤੂੰ ਇਸ ਵੇਲੇ ਭਜਨ ਬੰਦਗੀ ਕਰਨੀ ਆ, ਤੇ ਉਹਨੂੰ ਕਹੋ ਵੀ ਇਸ਼ਨਾਨ ਕਰੇ ਤੇ ਭਜਨ ਕਰੇ, ਤਾਂ ਭਜਨ ਦਾ ਟਾਈਮ ਹੈ, ਬੰਦਗੀ ਦਾ ਟਾਈਮ ਹੈ। ਤੇ ਸਾਧ ਸੰਗਤ ਜੀ, ਉਹ ਹੁਣ ਵਿਚਾਰੇ ਜਿਉਣੇ ਨੂੰ ਪਤਾ ਨਹੀਂ ਸੀ। ਉਹ ਆਖਣ ਲੱਗਿਆ ਜੀ ਉਹ ਤਾਂ ਪਹਿਲਾਂ ਤਾਂ ਇਹ ਭਜਨ ਕਰਦਾ ਹੁੰਦਾ ਸੀ, ਹੁਣ ਤਾਂ ਬਹੁਤ ਹੀ ਘਟ ਗਿਆ, ਹੁਣ ਤਾਂ ਜੋ ਸੂਰਜ ਚੜ੍ਹਿਆ ਉਦੋਂ ਹੀ ਉੱਠੂ ਇਹ, ਹੁਣ ਇੰਨਾ ਭਜਨ ਨਹੀਂ ਕਰਦਾ, ਪਹਿਲਾਂ ਕਰਦਾ ਹੁੰਦਾ ਸੀ। ਤਾਂ ਸਾਧ ਸੰਗਤ ਜੀ, ਉਹ ਹੁਣ ਭਾਈ ਜਿਉਣੇ ਨੂੰ ਨੀ ਪਤਾ ਵੀ ਇਹ ਗੁਰੂ ਸਾਹਿਬ ਹੈ। ਮਹਾਰਾਜ ਦਾ ਬਚਨ ਹੋਇਆ, ਜਾ ਫਿਰ ਦੁਬਾਰੇ ਠਾ ਉਹਨੂੰ, ਉਹਨੂੰ ਕਹਿ ਭਾਈ ਇੱਕ ਤੇ ਬਾਹਰ ਆ ਕੇ ਮਿਲੇ, ਇੱਕ ਇਸ਼ਨਾਨ ਕਰੇ ਤੇ ਬਾਣੀ ਪੜ੍ਹੇ। ਹੁਣ ਭਾਈ ਜਿਉਣਾ ਦੁਬਾਰੇ ਫੇਰ ਗਿਆ, ਉਹ ਅੱਗੋਂ ਗੁੱਸੇ ਹੋ ਗਿਆ, ਕਹਿਣ ਲੱਗਾ ਵੀ ਤੂੰ ਮੇਰਾ ਸੇਵਾਦਾਰ ਹੈ, ਤੂੰ ਜਾ ਜਾ ਕੇ ਕਹਿ ਦੇ ਵੀ ਮੇਰੇ ਕੋਲੇ ਸਮਾਂ ਹੈ ਨਹੀਂ, ਮੈਨੂੰ ਵਿਸ਼ਰਾਮ ਕਰਨ ਦੇ, ਮੈਨੂੰ ਸੌਣ ਦੇ, ਤੇ ਸਵੇਰੇ ਆ ਜਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆ ਕੇ ਕਿਹਾ, ਮਹਾਰਾਜ ਵੀ ਹੁਣ ਉਹਨੂੰ ਪਤਾ ਨਾ ਗੁਰੂ ਸਾਹਿਬ ਹੈ। ਕਹਿਣ ਲੱਗਿਆ ਜੀ ਉਹ ਨਹੀਂ ਆਉਂਦਾ, ਤੁਸੀਂ ਦਿਨ ਚੜ੍ਹੇ ਮਿਲੋ, ਹੁਣ ਟਾਈਮ ਆਪਣਾ ਖਰਾਬ ਨਾ ਕਰੋ। ਤੇ ਸਤਿਗੁਰੂ ਮਹਾਰਾਜ ਦਾ ਫਿਰ ਤੀਜਾ ਬਚਨ ਸੀ, ਕਹਿੰਦੇ ਭਾਈ ਹੁਣ ਆਏਗਾ ਤੂੰ ਉਹਨੂੰ ਜਾ ਕੇ ਇਹ ਕਹਿ ਦੇ ਕਿ ਜਿਸ ਗੁਰੂ ਗੋਬਿੰਦ ਸਿੰਘ ਜੀ ਨੂੰ ਤੂੰ ਰੋਜ਼ ਯਾਦ ਕਰਦਾ ਸੀ ਨਾ, ਪਹਿਲਾਂ ਜਾ ਜਾ ਕੇ ਅਰਦਾਸਾਂ ਕਰਦਾ ਸੀ, ਬੇਨਤੀਆਂ ਕਰਦਾ ਸੀ ਕਿ ਸਤਿਗੁਰੂ ਜੀ ਮੇਰੇ ਘਰ ਕਦੇ ਚਰਨ ਪਾਇਓ, ਮੈਨੂੰ ਸੇਵਾ ਦਾ ਮੌਕਾ ਬਖਸ਼ਿਓ, ਉਹਨੂੰ ਜਾ ਕੇ ਦੱਸ ਦਿਓ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ। ਉਹ ਕਹਿਣ ਲੱਗਿਆ ਜੀ ਮੈਂ ਤੁਹਾਡੇ ਦਰਸ਼ਨ ਤਾਂ ਨਹੀਂ ਕੀਤੇ, ਪਰ ਮੈਂ ਤੇ ਇਹ ਸੁਣਦਾ ਹੁੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਕਿਤੇ ਆਉਂਦੇ ਨੇ ਬੜੇ ਉਹਨਾਂ ਨਾਲ ਸਿੰਘ ਨੇ, ਤੇ ਉਹਨਾਂ ਦੇ ਸੀਸ ਤੇ ਸੋਹਣੀ ਕਲਗੀ ਜਗ੍ਹਾ, ਰਾਜਿਆਂ ਮਹਾਰਾਜਿਆਂ ਨਾਲੋਂ ਵੱਧ ਉਹਨਾਂ ਦੀ ਸੋਭਾ। ਮੈਂ ਤੇ ਇਹ ਸੁਣਦਾ ਹੁੰਦਾ ਸੀ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਗੁਰੂ ਹੋ। ਉਸੇ ਟਾਈਮ ਆਪਣਾ ਵਾਲਾ ਜਿਹੜਾ ਆਸਣ ਸੀ ਉਹਦੇ ਕੋਲੇ ਉਹ ਛੱਡ ਦਿੱਤਾ। ਕਹਿਣ ਲੱਗਿਆ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ, ਚਰਨਾਂ 'ਚ ਪੈ ਕੇ ਨਮਸਕਾਰ ਕੀਤੀ।
ਨਮਸਕਾਰ ਕੀਤੀ, ਤੁਸੀਂ ਮਹਾਰਾਜ ਆਪ ਆਏ ਹੋ? ਤੇ ਸਾਧ ਸੰਗਤ ਸੋਹਣੇ ਆਸਣ ਸਾਰਾ ਸਾਫ਼ ਕਰਕੇ ਨਾ ਉੱਥੇ ਬਿਠਾਇਆ ਮਹਾਰਾਜ। ਤੇ ਛੇਤੀ ਛੇਤੀ ਅੱਗ ਬਾਲੀ ਹੈ ਮਹਾਰਾਜ, ਠੰਡ ਬੜੀ ਹੈ, ਤੇ ਨਾ ਤੁਸੀਂ ਕੋਈ ਉੱਪਰ ਕੋਈ ਬਹੁਤਾ ਵਧੀਆ ਕੱਪੜਾ ਲੈਤਾ ਠੰਡ ਨੂੰ ਦੂਰ ਕਰਨ ਵਾਸਤੇ। ਤੇ ਮਹਾਰਾਜ ਵੀ ਆਹ ਪੋਸ਼ਾਕਾ ਸਾਰਾ, ਮਹਾਰਾਜ ਕਹਿੰਦੇ ਈਸ਼ਵਰ ਦੀ ਰਜ਼ਾ ਹੈ, ਇਹ ਵੀ ਉਹਦਾ ਭਾਣਾ ਹੈ। ਕਹਿੰਦੇ ਵੀ ਜਾ ਜਾ ਕੇ ਦੱਸ ਉਹਨੂੰ ਵੀ ਤੇਰੇ ਸਤਿਗੁਰੂ ਆਏ ਆ। ਦੱਸਿਆ ਨਾ ਜਦੋਂ ਜਾ ਕੇ ਪੂਰਨ ਮਸੰਦ ਨੂੰ ਭਾਈ ਜਿਉਣੇ ਨੇ ਵੀ ਭਾਈ ਜਿਉਣਾ ਉੱਠ। ਹੁਣ ਭਾਈ ਜਿਉਣੇ ਦਾ ਵਿਚਾਰੇ ਦਾ ਸਿੱਧਾ ਮਨ ਸੀ, ਉਹਦਾ ਭਗਤ ਵਾਲਾ ਮਨ ਸੀ, ਸਿਮਰਨ ਵਾਲਾ ਮਨ ਸੀ, ਸਾਧ ਮਨ ਸੀ ਉਹਦਾ। ਉਹਨੇ ਕਿਹਾ, ਉਹਨੂੰ ਤਾਂ ਖੁਸ਼ੀ ਹੋਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਪਰ ਉਹਨੂੰ ਵਿਚਾਰੇ ਨੂੰ ਕੀ ਪਤਾ ਵੀ ਪੂਰਨ ਮਸੰਦ ਬਦਲ ਗਿਆ। ਹੁਣ ਜੋ ਦੱਸਿਆ ਨਾ ਜਾ ਕੇ ਪੂਰਨ ਮਸੰਦ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ, ਜਾ ਉਹਨਾਂ ਨੂੰ ਮਿਲ ਲਾ। ਤੇ ਪੂਰਨ ਮਸੰਦ ਕਹਿਣ ਲੱਗਿਆ, ਫੇਰ ਪੁੱਛਿਆ ਥੋੜਾ ਜਿਹਾ ਅੱਖਾਂ ਜਿਹੀਆਂ ਖੋਲ ਕੇ ਨਾ, ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਆ? ਕਹਿੰਦਾ ਜੀ ਹਾਂ ਗੁਰੂ ਗੋਬਿੰਦ ਸਿੰਘ। ਉਹਨੂੰ ਇਹ ਸੀ ਵੀ ਖੁਸ਼ ਹੋਊਗਾ ਤੇ ਮਹਾਰਾਜ ਦੀ ਕੋਈ ਸੇਵਾ ਕਰੂਗਾ, ਚਲੋ ਵਿਸਰਾਮ ਕਰਾਊਗਾ। ਪੂਰਨ ਮਸੰਦ ਕਹਿੰਦਾ ਕਹਿੰਦਾ ਵੀ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦੱਸਤਾ ਵੀ ਇੱਥੇ ਪੂਰਨ ਮਸੰਦ ਘਰੇ ਆ? ਕਹਿੰਦਾ ਜੀ ਹਾਂ ਮੈਂ ਦੱਸਤਾ ਵੀ ਉਹ ਸੁੱਤਾ ਪਿਆ ਵੀ ਇੱਥੇ ਹੀ ਆ ਚੁਬਾਰੇ ਤੇ। ਉਹ ਕਹਿੰਦਾ ਤੂੰ ਦੱਸਣਾ ਨਹੀਂ ਸੀ ਪੂਰਨ ਮਸੰਦ ਇੱਥੇ। ਉਹ ਕਹਿੰਦਾ ਮੈਂ ਤਾਂ ਹੁਣ ਦੱਸਤਾ ਫਿਰ ਕੀ ਕਰਾਂ? ਤੇ ਉਹ ਸਾਧ ਸੰਗਤ ਜੀ ਪੂਰਨ ਮਸੰਦ ਕਹਿਣ ਲੱਗਿਆ ਵੀ ਹੁਣ ਉਹਨਾਂ ਨੂੰ ਦੱਸ ਦੇ ਵੀ ਮੈਂ ਨਹੀਂ ਆ ਸਕਦਾ। ਉਹਨੂੰ ਵੀ ਖਬਰ ਉਹਨੂੰ ਵੀ ਸੀ ਕਿ ਇਦਾਂ ਸਰਸਾ ਨਦੀ ਦਾ ਦਰਿਆ ਚੜ੍ਹਿਆ, ਇਦਾਂ ਪਰਿਵਾਰ ਦਾ ਵਿਛੋੜਾ ਹੋ ਗਿਆ, ਇਦਾਂ ਚਮਕੌਰ ਸਾਹਿਬ ਦੀ ਗੜ੍ਹੀ 'ਚ ਜੰਗ ਹੋਇਆ। ਉਹ ਕਹਿਣ ਲੱਗਿਆ ਵੀ ਜੇ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਘਰ ਰੱਖਿਆ ਤੇ ਤੁਰਕਾਂ ਨੇ ਆ ਕੇ ਮੁਗਲਾਂ ਨੇ ਮੇਰੇ ਘਰ ਨੂੰ ਘੇਰਾ ਪਾ ਲੈਣਾ। ਦੇਖੋ ਜਦੋਂ ਚੰਗੇ ਚੰਗੇ ਪਦਾਰਥ ਮਿਲਦੇ ਸੀ ਛਕਣ ਛਕਾਉਣ ਨੂੰ, ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀਆਂ ਕਰਦਾ ਸੀ ਵੀ ਆਓ ਜੀ ਸਾਡੇ ਘਰ ਚਰਨ ਪਾਓ ਜੀ। ਅੱਜ ਜਦੋਂ ਸਮਾਂ ਆ ਗਿਆ ਉਹ ਜਾ ਤੇ ਫਿਰ ਭੁੱਲ ਗਿਆ, ਫਿਰ ਭੁੱਲ ਗਿਆ। ਪਰ ਸਾਧ ਸੰਗਤ ਜੀ ਉਹ ਕਦੇ ਵੀ ਇਨਸਾਨ ਨਹੀਂ ਹੁੰਦਾ। ਉਹਨੂੰ ਜਿਉਂਦੀ ਜ਼ਮੀਰ ਵਾਲਾ ਨਾ ਜਾਣਿਓ, ਜਿਹੜਾ ਸੁੱਖ ਵਿੱਚ ਤਾਂ ਤੁਹਾਡੇ ਨਾਲ ਹੈ ਤੇ ਤੁਹਾਡੇ ਤੇ ਬਿਪਤਾ ਪੈ ਗਈ ਕਹੇ ਵੀ ਮੈਂ ਨਹੀਂ ਆਉਂਦਾ। ਸੁੱਖ ਆਇਆ ਤੇ ਸੁੱਖਾਂ ਦੇ ਵਿੱਚ ਤਾਂ ਸਾਰੇ ਆ ਜਾਂਦੇ ਨੇ, ਤੇ ਦੁੱਖਾਂ ਦੇ ਵਿੱਚ ਵੀ ਨਾਲ ਖੜਨ ਵਾਲੇ ਨੇ।
ਸਾਧ ਸੰਗਤ ਜੀ, ਜਿਉਂਦੀ ਜ਼ਮੀਰ ਵਾਲਾ ਕਿਹਾ ਜਾਂਦਾ ਹੈ। ਤੇ ਸਾਧ ਸੰਗਤ ਜਦੋਂ ਪੌਦਿਆਂ ਦੇ ਦਰਖਤਾਂ ਦੇ ਫਲ ਲੱਗੇ ਹੁੰਦੇ ਆ, ਪੰਛੀ ਵੀ ਆ ਜਾਂਦੇ ਆ, ਪਰ ਜਦੋਂ ਸੁੱਕ ਜਾਂਦੇ ਨੇ ਕਿਤੇ, ਪੱਤਝੜ ਰੁੱਤ ਆ, ਪੰਛੀ ਵੀ ਮੁੜ ਜਾਂਦੇ ਆ। ਪਰ ਪ੍ਰੇਮ ਉਹੀ ਆ ਜਿਹੜਾ ਸੁੱਖ ਦੇ ਵਿੱਚ ਵੀ ਉਦਾਂ ਰਹੇ ਤੇ ਦੁੱਖ ਦੇ ਵਿੱਚ ਵੀ ਉਦਾਂ ਰਹੇ। ਜੇ ਉਹਦੀ ਲੋੜ ਹੈ ਤਾਂ ਵੀ ਓਨਾ ਹੀ ਪ੍ਰੇਮ ਉਹਦੇ ਨਾਲ ਰਵੇ, ਜੇ ਉਹਦੀ ਨਹੀਂ ਲੋੜ ਤਾਂ ਵੀ ਪ੍ਰੇਮ ਓਨਾ ਹੀ ਰਵੇ। ਇਹ ਨਹੀਂ ਜੇ ਲੋੜ ਪੈ ਗਈ ਤਾਂ ਬਹੁਤਾ ਕਰੇ, ਨਾ ਲੋੜ ਪਵੇ ਤੇ ਪੁੱਛੇ ਹੀ ਨਾ, ਫਿਰ ਮਤਲਬ ਹੀ ਹੋ ਜੇ ਪ੍ਰੇਮ ਥੋੜਾ। ਤੇ ਫਿਰ ਸਾਧ ਸੰਗਤ ਇਦਾਂ ਦਾ ਹੋਵੇਗਾ ਤੇ ਫਿਰ ਅਗਲਾ ਵੀ ਉਦਾਂ ਦਾ ਹੀ ਹੋ ਜਾਂਦਾ, ਫਿਰ ਉਹ ਵੀ ਉਦਾਂ ਦਾ ਹੋ ਜਾਂਦਾ। ਪਰ ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਬੜੇ, ਜਿੰਨਾ ਵੀ ਕਹਿ ਦੋ, ਬਹੁਤ ਵੱਡੇ ਪਰ ਉਪਕਾਰੀ ਨੇ। ਉਹ ਜਿਉਣਾ ਮਸੰਦ ਪੂਰਨ ਮਸੰਦ ਕਹਿਣ ਲੱਗਿਆ ਵੀ ਉਹਨਾਂ ਨੂੰ ਕਹੋ ਵੀ ਮੇਰੇ ਕੋਲੇ ਹੁਣ ਟਾਈਮ ਨਹੀਂ ਹੈ, ਹੁਣ ਉਹ ਅਗਾਂਹ ਚਲੇ ਜਾਣ ਕਿਤੇ, ਵੀ ਆਇਆ ਨਹੀਂ। ਉਹ ਕਹਿੰਦਾ ਵੀ ਸਤਿਗੁਰੂ ਮਹਾਰਾਜ ਉਹ ਤਾਂ ਅਕਿਰਤ ਕਰ, ਉਹ ਤਾਂ ਮਹਾਰਾਜ ਕਹਿੰਦਾ ਵੀ ਮੇਰੇ ਕੋਲ ਟਾਈਮ ਹੈ ਨਹੀਂਗਾ। ਸਤਿਗੁਰੂ ਮਹਾਰਾਜ ਨੇ ਪਰਖ ਦੀ ਘੜੀ ਕਸਵੱਟੀ ਲਾਤੀ, ਕਿਹਾ ਵੀ ਉਹਨੂੰ ਕਹਿ ਵੀ ਇੱਕ ਵਾਰੀ ਆ ਕੇ ਸਾਡੇ ਸਾਹਮਣੇ ਗੱਲ ਕਰੇ, ਉਹਨੂੰ ਕਹਿ ਵੀ ਗੁਰੂ ਦੇ ਦਰਸ਼ਨ ਤਾਂ ਕਰ ਲਾ ਕੇ। ਉਹ ਪੂਰਨ ਮਸੰਦ ਨੂੰ ਜਦੋਂ ਜਾ ਕੇ ਕਿਹਾ ਨਾ, ਪੂਰਨ ਮਸੰਦ ਪਤਾ ਕੀ ਕਹਿਣ ਲੱਗਿਆ, ਐਡਾ ਵੱਡਾ ਮਤਲਬ ਹੀ ਉਹ ਪੂਰਨ ਮਸੰਦ ਕਹਿਣ ਲੱਗਿਆ ਵੀ ਜਾਓ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਦਿਓ ਵੀ ਮੇਰਾ ਘਰ ਛੱਡ ਕੇ ਚਲੇ ਜਾਓ, ਤੇ ਜਦੋਂ ਮੈਨੂੰ ਇੱਛਾ ਹੋਏਗੀ, ਮੈਨੂੰ ਲੋੜ ਹੋਏਗੀ ਦਰਸ਼ਨਾਂ ਦੀ, ਮੈਂ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਾ ਕੇ ਦਰਸ਼ਨ ਕਰੂੰਗਾ। ਦੇਖੋ ਭਾਈ, ਇਹੋ ਜਿਹੇ ਵੀ ਸਿੱਖ ਨੇ ਮਸੰਦ, ਸਿੱਖ ਹੋ ਕੇ ਵੀ ਅਸਿੱਖ ਬਣ ਜਾਂਦੇ ਆ। ਤੇ ਸਾਧ ਸੰਗਤ ਉਸ ਸਮੇਂ ਨਾ ਫਿਰ ਭਾਈ ਜਿਉਣਾ ਸੇਵਾਦਾਰ ਸੀ, ਉਹਦੀਆਂ ਅੱਖਾਂ 'ਚ ਅੱਥਰੂ ਆ ਗਏ, ਕਹਿੰਦਾ ਵੀ ਮਹਾਰਾਜ ਮੈਂ ਕਦੇ ਪਰਮਾਤਮਾ ਦੇ ਨਾਲ ਗਿਲਾ ਨਹੀਂ ਕੀਤਾ, ਪਰ ਅੱਜ ਮੈਂ ਪਰਮਾਤਮਾ ਨਾਲ ਗਿਲਾ ਕਰਦਾ ਹੈ। ਮਹਾਰਾਜ ਕਹਿੰਦੇ ਕਿਉਂ? ਕਹਿੰਦੇ ਭਾਣਾ। ਕਹਿੰਦੇ ਨਹੀਂ ਮਹਾਰਾਜ, ਮੈਂ ਗਿਲਾ ਇਸ ਕਰਕੇ ਕਰਦਾ ਹਾਂ, ਮੇਰੇ ਕੋਲੇ ਰਹਿਣ ਵਾਸਤੇ ਕੋਈ ਘਰ ਨਹੀਂ ਹੈ, ਕੋਈ ਵਾਰ ਨਹੀਂ ਹੈ। ਮੈਂ ਕਦੇ ਨਹੀਂ ਕਿਹਾ ਪ੍ਰਮਾਤਮਾ ਨੂੰ ਮੈਨੂੰ ਘਰ ਬਾਰ ਦਿੱਤਾ ਨਹੀਂ, ਮੈਂ ਇਸ ਕਰਕੇ ਅੱਜ ਕਹਿਣਾ ਹੈ ਪਰਮਾਤਮਾ ਜੇ ਤੂੰ ਮੈਨੂੰ ਥੋੜਾ ਬਹੁਤਾ ਵੀ ਕੋਈ ਘਰ ਬਾਰ ਦੇ ਦਿੰਦਾ, ਕੋਈ ਕੱਚੀ ਝੁੰਬੀ ਦੇ ਦਿੰਦਾ, ਥੋੜਾ ਜਿਹਾ ਥਾਂ ਹੁੰਦਾ ਤੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡਾ ਉਹਦੇ ਚ ਵਿਸ਼ਰਾਮ ਤਾਂ ਕਰਾ ਦਿੰਦਾ। ਮੇਰੇ ਕੋਲੇ ਕੋਈ ਕੱਪੜਾ ਹੁੰਦਾ ਉਹ ਜਾਂ ਕੋਈ ਆਪਣਾ ਘਰ ਹੁੰਦਾ, ਤੁਹਾਨੂੰ ਉਸ ਘਰ ਵਿੱਚ ਵਿਸ਼ਰਾਮ ਕਰਾ ਦਿੰਦਾ, ਪਰ ਮੇਰੇ ਕੋਲ ਤੇ ਘਰ ਵੀ ਕੋਈ ਨਹੀਂ ਮਹਾਰਾਜ, ਤੁਹਾਡਾ ਵਾਸਾ ਕਿੱਥੇ ਕਰਾਵਾਂ। ਫਿਰ ਵੀ ਉਹਨੇ ਜੋ ਤੋਂ ਸਰਿਆ, ਭਾਈ ਪੂਰਨ ਮਸੰਦ ਨੇ ਮਹਾਰਾਜ ਦੀ ਸੇਵਾ ਕੀਤੀ। ਤੇ ਸਾਧ ਸੰਗਤ ਜੀ, ਉਸ ਸਮੇਂ ਤੁਹਾਨੂੰ ਪਤਾ ਟਿੰਡਾਂ ਹੁੰਦੀਆਂ ਸੀ, ਜਿੰਨਾ ਕੁ ਸਮਾਂ ਮਹਾਰਾਜ ਸੇਕਦੇ ਰਹੇ, ਹੁਣ ਉੱਪਰੋਂ ਨਾਰਾਜ਼ ਹੋ ਰਿਹਾ ਸੀ ਉਹ। ਮਹਾਰਾਜ ਕਹਿੰਦੇ ਭਾਈ ਉਹਨੂੰ ਕਹਿ ਦਿਓ ਅਸੀਂ ਕੋਈ ਰਹਿਣ ਵਾਸਤੇ ਨਹੀਂ ਆਏ ਇੱਥੇ, ਅਸੀਂ ਤੇ ਜਾਣਾ ਹੈ, ਅਸੀਂ ਤੇ ਚਲੇ ਜਾਵਾਂਗੇ। ਅਸੀਂ ਤਾਂ ਉਹ ਜਿਹੜਾ ਸਾਨੂੰ ਬੇਨਤੀਆਂ ਕਰਕੇ ਆਇਆ ਸੀ ਨਾ, ਅਰਦਾਸਾਂ ਕਰਕੇ ਆਇਆ ਸੀ ਵੀ ਸਾਡੇ ਘਰ ਆਇਓ, ਚਰਨ ਪਾਇਓ, ਸੇਵਾ ਕਰੋ, ਅਸੀਂ ਤਾਂ ਉਹ ਉਹ ਬਚਨ ਪੂਰਾ ਕਰਨ ਵਾਸਤੇ ਆਏ। ਸਾਨੂੰ ਪਤਾ ਹੈ ਇੱਧਰ ਕਦੋਂ ਵਾਪਸ ਆਉਣਾ ਸੀ, ਅਸੀਂ ਤਾਂ ਉਹਦੀ ਅਰਦਾਸ ਪੂਰੀ ਕਰਨ ਵਾਸਤੇ ਆਏ ਸੀ, ਉਹਦੀ ਬੇਨਤੀ ਪੂਰੀ ਕਰਨ ਵਾਸਤੇ ਆਏ ਸੀ। ਉਹ ਉਹ ਨਹੀਂ ਸਮਝ ਸਕਿਆ, ਗੱਲ ਵੱਖਰੀ ਹੈ। ਭਾਈ ਜਿਉਣਾ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੇ ਵਰ ਬਖਸ਼ਿਸ਼ ਕੀਤੇ। ਉਹ ਮਹਾਰਾਜ ਤੋਂ ਬਹੁਤ ਕੁਝ ਲੈ ਗਿਆ ਤੇ ਫਿਰ ਸਮਾਂ ਪਾ ਕੇ ਉਹਦੇ ਘਰ ਚੜ੍ਹਦੀ ਕਲਾ ਹੋਈ, ਆਪਣਾ ਘਰ-ਬਾਰ ਬਣਿਆ, ਪਰਿਵਾਰ ਚੜ੍ਹਦੀ ਕਲਾ 'ਚ ਹੋਇਆ। ਪਰ ਸਾਧ ਸੰਗਤ ਫਿਰ ਉਹਨੇ ਟਿੰਡ ਦੇ ਵਿੱਚ ਹੀ ਅੱਗ ਪਾ ਕੇ ਮਹਾਰਾਜ ਨੂੰ ਦੇਤੀ। ਮਹਾਰਾਜ ਜਿੱਥੋਂ ਤੱਕ ਜਾਓਗੇ ਸੇਕਦੇ ਰਹਿਣਾ, ਠੰਡ ਬੜੀ ਹੈ। ਫਿਰ ਉੱਥੋਂ ਸਤਿਗੁਰੂ ਮਹਾਰਾਜ ਉਹ ਟਿੰਡ ਲੈ ਕੇ ਤੇ ਮਹਾਰਾਜ ਨੂੰ ਜੋ ਉਹਦੇ ਕੋਲੇ ਸੀ ਬਸਤਰ ਦਿੱਤਾ ਉੱਪਰ ਲੈਣ ਵਾਸਤੇ। ਫਿਰ ਮਹਾਰਾਜ ਉੱਥੋਂ ਚਾਲੇ ਪਾਉਂਦੇ ਆ ਤੇ ਫਿਰ ਮਹਾਰਾਜ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚਦੇ ਆ। ਉਹ ਜਦੋਂ ਠਰ ਜਾਂਦੀ ਆ, ਤੁਹਾਨੂੰ ਪਤਾ ਹੈ ਕੋਲੇ ਠਰ ਜਾਂਦੇ ਆ, ਫਿਰ ਉਹਦਾ ਹੀ ਮਹਾਰਾਜ ਆਪਣੇ ਸਰਾਣੇ ਰੱਖ ਕੇ ਕੁਝ ਸਮਾਂ ਵਿਸਰਾਮ ਕਰਦੇ ਨੇ। ਉਹ ਫਿਰ ਅੱਗੇ ਆਪਾਂ ਵਿਚਾਰ ਕਰਾਂਗੇ, ਸਮਾਂ ਹੋ ਗਿਆ, ਹੁਣ ਆਪਾਂ ਸਮਾਪਤੀ ਕਰਦੇ ਹਾਂ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਜੋ ਵੀ ਭਾਵ ਮਹਾਤਮ ਹੈ ਸਾਡੇ ਸਾਰਿਆਂ ਦੇ ਹਿਰਦਿਆਂ 'ਚ ਵਸੇ। ਸੋ ਜਿੰਨਾ ਵੀ ਆਪਾਂ ਗੁਰੂ ਸਾਹਿਬ ਦੀ ਬਾਣੀ ਪੜਾਂਗੇ, ਸਿਮਰਨ ਕਰਾਂਗੇ, ਭਜਨ ਕਰਾਂਗੇ, ਨਾਮ ਜਪਾਂਗੇ, ਓਨਾ ਹੀ ਸਾਧ ਸੰਗਤ ਦੀ ਚੜ੍ਹਦੀ ਕਲਾ ਹੋਵੇਗੀ। ਸੋ ਵਿਚਾਰ ਕਰਦਿਆਂ ਤੋਂ ਬੇਅੰਤ ਭੁੱਲਾਂ ਦੀ ਖਿਮਾ, ਸਮੂਹ ਸਾਧ ਸੰਗਤ ਤੇ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਨੇ। ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਮ ਦੇ ਗੁਰ ਪਾਰ ਉਤਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।